ਸਤਿ ਸ਼੍ਰੀ ਅਕਾਲ ਜੀ। ਮੈਂ ਸਮੂਹ ਹਲਕਾ ਸੰਗਰੂਰ ਦੇ ਅ, ਵੋਟਰਾਂ ਨਾਲ, ਵਾਸੀਆਂ ਨਾਲ ਇੱਕ ਮੈਸੇਜ ਜਿਹੜਾ ਸਾਂਝਾ ਕਰਨਾ ਚਾਹੁੰਦੀ ਹਾਂ। ਅ, ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ ਜਿਹੜੇ ਗਰੀਬ ਤੇ ਲੋੜਵੰਦ ਪਰਿਵਾਰ ਨੇ, ਉਹਨਾਂ ਨੂੰ ਆਪਣੇ ਮਕਾਨ ਬਣਾਉਣ ਦੇ ਲਈ ਜਿਹੜੀ ਸਰਕਾਰ ਦੀ ਸਕੀਮ ਦੇ ਤਹਿਤ ਇੱਕ ਮਾਲੀ ਸਹਾਇਤਾ ਦਿੱਤੀ ਜਾਂਦੀ ਹੈ, ਸੋ ਉਹਦੀ ਜਿਹੜੀ ਲਾਸਟ ਡੇਟ ਹੈਗੀ ਆ, ਉਹ ਇਕੱਤੀ ਮਾਰਚ ਹੈ। ਸੋ ਇਕੱਤੀ ਮਾਰਚ ਤੱਕ ਉਹਦੇ ਲਈ ਜਿਹੜਾ ਫਾਰਮ ਭਰੇ ਜਾ ਸਕਦੇ ਆ। ਮੈਂ ਉਹਦੇ ਲਈ ਤੁਹਾਡੇ ਨਾਲ ਸੁਨੇਹਾ ਸਾਂਝਾ ਕਰਨਾ ਕਿ ਜਿਹੜੇ ਪਿੰਡਾਂ ਨਾਲ ਸੰਬੰਧਿਤ ਜਿਹੜੇ ਲਾਭਪਾਤਰੀ ਨੇ, ਸੋ ਉਹਨਾਂ ਨੂੰ ਬੇਨਤੀ ਆ ਕਿ ਪਿੰਡਾਂ ਦੀਆਂ ਸਮੂਹ ਪੰਚਾਇਤਾਂ ਜਾਂ ਜਿਹੜਾ ਅ, ਨਰੇਗਾ ਸੈਕਟਰੀ ਹੈਗੇ ਆ ਜਾਂ ਬੀਡੀਪੀਓ ਦਫ਼ਤਰ ਭਵਾਨੀਗੜ੍ਹ ਤੇ ਸੰਗਰੂਰ ਹੈਗੇ ਆ, ਉੱਥੇ ਜਾ ਕੇ ਤੁਸੀਂ ਆਪਣਾ ਜਿਹੜਾ ਇਹਦਾ ਫਾਰਮ ਭਰ ਕੇ ਇਹਦਾ ਲਾਭ ਦੇ ਲਈ ਤੁਸੀਂ ਅਪਲਾਈ ਕਰ ਸਕਦੇ ਹੋ। ਇਹਦੇ ਨਾਲ ਹੀ ਜੇ ਮੈਂ ਸ਼ਹਿਰਾਂ ਦੀ ਗੱਲ ਕਰਾਂ, ਨਗਰ ਕੌਂਸਲ ਅ, ਭਵਾਨੀਗੜ੍ਹ ਤੇ ਨਗਰ ਕੌਂਸਲ ਸੰਗਰੂਰ, ਇਹਨਾਂ ਦੇ ਦਫ਼ਤਰਾਂ ਦੇ ਵਿੱਚ ਜਾ ਕੇ ਤੁਸੀਂ ਆਪਣੇ ਫਾਰਮ ਨੇ ਜਿਹੜੇ ਸ਼ਹਿਰੀ ਲੋਕ ਨੇ ਜਿਹੜੇ ਉੱਥੇ ਜਾ ਕੇ ਭਰ ਸਕਦੇ ਆ। ਸੋ ਕੱਲ ਜਿੱਦਾਂ ਸ਼ਨੀਵਾਰ ਹੈਗਾ ਤੇ ਇਸ ਤੋਂ ਬਾਅਦ ਸੋਮਵਾਰ ਜਿਹੜੀ ਇਕੱਤੀ ਲਾਸਟ ਡੇਟ ਬਣਦੀ ਆ, ਸੋ ਇਹਨਾਂ ਦੋਨਾਂ ਦਿਨਾਂ ਦੇ ਲਈ ਮੈਂ ਸੰਗਰੂਰ ਤੇ ਭਵਾਨੀਗੜ੍ਹ ਜਿਹੜੇ ਸੰਬੰਧਿਤ ਅਧਿਕਾਰੀਆਂ ਨੂੰ ਜਿਹੜੇ ਨਿਰਦੇਸ਼ ਜਾਰੀ ਕਰ ਚੁੱਕੀ ਹਾਂ ਕਿ ਇਹਨਾਂ ਦੋਨੇ ਦਿਨਾਂ ਦੇ ਵਿੱਚ ਕੋਈ ਛੁੱਟੀ ਨਹੀਂ ਹੋਊਗੀ, ਕੋਈ ਵੀ ਲਾਭਪਾਤਰੀ ਹੈ ਜਿਹੜਾ ਜਾ ਕੇ ਆਪਣੇ ਫਾਰਮ ਉੱਥੇ ਭਰ ਸਕਦਾ। ਸੋ ਮੈਂ ਸਾਰੇ ਹਲਕੇ ਦੇ ਲੋਕਾਂ ਨੂੰ ਜਿੱਥੇ ਅਪੀਲ ਕਰਦੀ ਹਾਂ, ਉੱਥੇ ਮੈਂ ਆਪਣੇ ਆਮ ਆਦਮੀ ਪਾਰਟੀ ਦੇ ਸਮੂਹ ਸਾਡੇ ਅਹੁਦੇਦਾਰ ਸਾਹਿਬਾਨ, ਜਿਹੜੇ ਪਾਰਟੀ ਦੇ ਵਰਕਰ ਨੇ, ਵਲੰਟੀਅਰ ਨੇ, ਸਾਰਿਆਂ ਨੂੰ ਬੇਨਤੀ ਕਰਦੀ ਹਾਂ ਕਿ ਕੋਈ ਵੀ ਲੋੜਵੰਦ ਬੰਦਾ, ਕੋਈ ਵੀ ਗਰੀਬ ਬੰਦਾ ਇਸ ਸਕੀਮ ਦਾ ਲਾਭ ਲੈਣ ਤੋਂ ਵਾਂਝਾ ਨਾ ਰਹਿ ਜਾਵੇ। ਸੋ ਉਹਦੇ ਵਿੱਚ ਸਾਰਿਆਂ ਨੂੰ ਬੇਨਤੀ ਕਰੂੰਗੀ ਕਿ ਸਾਰੇ ਸਹਿਯੋਗ ਕਰਕੇ ਵੱਧ ਤੋਂ ਵੱਧ ਲੋਕਾਂ ਤੋਂ ਇਹ ਫਾਰਮ ਭਰਵਾਏ ਜਾਣ। ਧੰਨਵਾਦ।